ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਇਹ ਆਪਣੇ ਆਪ ਨੂੰ ਸਮਝਦਾ ਕੀ ਹੈ? ਇਸ ਨੇ ਅੱਜ ਸਾਡਾ ਸਾਡਾ ਜਿਹੜੀ ਸਾਨੂੰ ਜਲੀਲ ਕੀਤਾ, ਸਾਡੀ ਕੌਮ ਨੂੰ, ਸਾਡੇ ਐਸੀ ਸਮਾਜ ਤੇ ਇਹਨੇ ਉਂਗਲ ਚੱਕੀ ਹੈ, ਸਾਡੇ ਨਾਲ ਵਿਤਕਰੇ ਭਰੇ ਸ਼ਬਦਾਵਲੀ ਦੀ ਇਹਨੇ ਵਰਤੋਂ ਕੀਤੀ ਹੈ। ਇਹ ਕਹਿ ਰਿਹਾ ਰੰਗ, ਭੇਦ, ਨਸਲ ਜਿਹੜੀ ਹੈ ਇਹ ਉਹਦਾ ਜ਼ਿਕਰ ਕਰ ਰਿਹਾ, ਜਦ ਕਿ ਸਾਡਾ ਸੰਵਿਧਾਨ ਕਿਸੇ ਤਰ੍ਹਾਂ ਦੀ ਅਜਿਹੇ ਵਿਤਕਰੇ ਦੀ ਜਿਹੜੀ ਕੋਸ਼ਿਸ਼ ਜਿਹੜੀ ਹੈ ਇਜਾਜ਼ਤ ਨਹੀਂ ਦਿੰਦਾ। ਤੇ ਪਰ ਕਾਂਗਰਸ ਜਿਹੜੀ ਆਪਣੇ ਆਪ ਨੂੰ ਕਹਿ ਰਹੀ ਹੈ ਕਿ ਅਸੀਂ ਹੀ ਐਸੀ ਸਮਾਜ ਦੇ ਵਾਸਤੇ ਪੈਦਾ ਹੋਏ ਹਾਂ, ਅੱਜ ਉਹਨਾਂ ਦਾ ਅਸਲੀ ਚਿਹਰਾ ਨੰਗਾ ਹੋ ਗਿਆ। ਜਿਹੜਾ ਰਾਜਾ ਵੜਿੰਗ ਹੈ ਉਹ ਗ੍ਰਹਿ ਮੰਤਰੀ, ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਕਾਲੇ ਰੰਗ ਵਾਲਾ ਔਰ ਜਾਤੀ ਤੌਰ ਦੇ ਉੱਤੇ ਜਿਹੜਾ ਜਿਸ ਤਰੀਕੇ ਦੇ ਉਹਨੇ ਅਲਫਾਜ਼ ਵਰਤੇ ਆ, ਉਹ ਅਲਫਾਜ਼ ਨਿਹਾਇਤ ਹੀ ਉਹਨਾਂ ਦੇ ਇਹ ਨਿੰਦਾ ਦੇ ਯੋਗ ਨੇ। ਇਹਨਾਂ ਦਾ ਤਿਰਸਕਾਰ ਕਰੀਏ, ਇਹਨਾਂ ਦਾ ਬਾਈਕਾਟ ਕਰੀਏ। ਆਓ ਐਸੀ ਭਰਾਵੋ, ਇਹਨਾਂ ਨੇ ਸਾਨੂੰ ਸ਼ੁਰੂ ਤੋਂ ਲੈ ਕੇ ਹਮੇਸ਼ਾ ਇਦਾਂ ਹੀ ਵਰਤਿਆ। ਇਹਨਾਂ ਨੂੰ ਅਸੀਂ ਰੰਗ ਵਾਲੇ, ਕਾਲੇ ਰੰਗ ਵਾਲੇ ਦਿਖਦੇ ਆ, ਇਹਨਾਂ ਨੂੰ ਅਸੀਂ ਜਿਹੜੇ ਅਸੀਂ ਸਿਰਫ ਮਜ਼ਦੂਰ ਹੀ ਦਿਖਦੇ ਆ, ਇਹਨਾਂ ਨੇ ਭਾਈ ਜੈਤਾ ਜੀ ਦਾ ਇਤਿਹਾਸ ਨਹੀਂ ਦਿਖਦਾ। ਇਸ ਕਰਕੇ ਆਓ ਇਹਨਾਂ ਨੂੰ ਦਿਖਾਈਏ ਕਿ ਜੇ ਅਸੀਂ ਚਾਂਦਨੀ ਚੌਂਕ ਦਿੱਲੀ ਤੋਂ ਨੌਵੇਂ ਪਾਤਸ਼ਾਹ ਦਾ ਸੀਸ ਲੈ ਕੇ ਆ ਸਕਦੇ ਆ, ਗੁਰੂ ਦਾ ਜਿਹੜਾ ਸੀਸ ਦੀ ਬੇਕਦਰੀ, ਬੇਅਦਬੀ ਨੂੰ ਹੋਣ ਤੋਂ ਬਚਾ ਸਕਦੇ ਆ, ਤਾਂ ਅਸੀਂ ਫਿਰ ਕਾਂਗਰਸ ਨੂੰ ਵੀ ਮੂਹਰੇ ਲਾਣਾ ਜਾਣਦੇ ਆ। ਕਾਂਗਰਸ ਨੂੰ ਵੀ ਅਸੀਂ ਮੂਹਰੇ ਲਾ ਕੇ ਵਿਖਾਵਾਂਗੇ। ਕਿਸੇ ਨੇ ਵੀ, ਮੇਰੀ ਆਪ ਸਭ ਨੂੰ ਬੇਨਤੀ ਹੈ ਕਿ ਕੋਈ ਵੀ ਕਾਂਗਰਸ ਨੂੰ ਵੋਟ ਨਾ ਪਾਓ, ਕਿਉਂਕਿ ਕਾਂਗਰਸ ਨੇ ਡਾਕਟਰ ਅੰਬੇਦਕਰ ਸਾਹਿਬ ਵਰਗੇ ਵਿਦਵਾਨ ਨੂੰ ਰੋਲਿਆ। ਇਸ ਕਰਕੇ ਇਹਨਾਂ ਦੀ ਨਜ਼ਰ ਦੇ ਵਿੱਚ ਦਲਿਤ ਸਿਰਫ ਦਲਿਤ ਹੈ, ਇਸ ਤੋਂ ਵੱਧ ਕੁਝ ਨਹੀਂ।
ਅੱਜ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਦੇਸ਼ ਦੇ ਸਾਬਕਾ ਹੋਮ ਮਿਨਿਸਟਰ ਬੂਟਾ ਸਿੰਘ ਜੀ ਦੇ ਖਿਲਾਫ ਆਪੱਤੀਜਨਕ ਟਿੱਪਣੀਆਂ ਕੀਤੀਆਂ ਨੇ। ਉਹਨਾਂ ਦੇ ਰੰਗ ਨੂੰ ਲੈ ਕੇ, ਕੋਈ ਕਾਲੇ ਰੰਗ ਦੇ ਸੀਗੇ, ਬਹੁਤ ਹੀ ਮਾੜੇ ਸ਼ਬਦਾਂ ਦਾ ਪ੍ਰਯੋਗ ਕੀਤਾ। ਮੈਂ ਇਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾਗਾ, ਕਿਉਂਕਿ ਸਰਦਾਰ ਬੂਟਾ ਸਿੰਘ ਜੀ ਨੇ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਬੈਠ ਕੇ ਦੇਸ਼ ਦੀ ਸੇਵਾ ਕੀਤੀ। ਉਹ ਬਹੁਤ ਹੀ ਪੜ੍ਹੇ ਲਿਖੇ ਸੀ, ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ, ਪੀਐਚਡੀ ਤੱਕ ਦੀ ਡਿਗਰੀ ਉਹਨਾਂ ਨੇ ਪ੍ਰਾਪਤ ਕੀਤੀਆਂ ਸੀਗੀਆਂ ਔਰ ਆਪਣੀ ਕਾਬਲੀਅਤ ਦੇ ਜ਼ਰੀਏ ਉਹ ਦੇਸ਼ ਦੇ ਵੱਖ-ਵੱਖ ਅਹੁਦਿਆਂ ਤੇ ਪਹੁੰਚੇ। ਔਰ ਅੱਜ ਉਹਨਾਂ ਦੇ ਖਿਲਾਫ ਰਾਜਾ ਵੜਿੰਗ ਜੀ ਦੀ ਟਿੱਪਣੀ ਜਿਹੜੀ ਆ ਬਹੁਤ ਹੀ ਨਿੰਦਣਯੋਗ ਆ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਦਿਲ ਤੋਂ ਦਲਿਤਾਂ ਨੂੰ ਨਫਰਤ ਕਰਦੀ ਆ। ਇਹ ਜਿਹੜਾ ਸਾਹਮਣੇ ਬਿਆਨ ਆਏਗਾ, ਇੱਥੋਂ ਪਤਾ ਲੱਗਦਾਗਾ, ਕਿਉਂਕਿ ਚੰਦ ਵਿਊ ਹਾਸਲ ਕਰਨ ਦੇ ਲਈ ਰਾਜਾ ਵੜਿੰਗ ਜੀ ਨੇ ਇਸ ਤਰ੍ਹਾਂ ਦੀ ਘਟੀਆ ਬਿਆਨਬਾਜ਼ੀ ਕੀਤੀ ਆ ਔਰ ਰਾਜਾ ਵੜਿੰਗ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਔਰ ਕਾਂਗਰਸ ਪਾਰਟੀ ਨੂੰ ਚਾਹੀਦਾ, ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਚਾਹੀਦਾ ਕਿ ਰਾਜਾ ਵੜਿੰਗ ਨੂੰ ਤੁਰੰਤ ਅਹੁਦੇ ਤੋਂ ਫਾਰਗ ਕੀਤਾ ਜਾਵੇ ਔਰ ਕਾਂਗਰਸ ਪਾਰਟੀ ਚੋਂ ਕੱਢਿਆ ਜਾਵੇ।
ਮੈਂ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਰਾਜਾ ਵੜਿੰਗ, ਜਿਹੜੇ ਕਾਂਗਰਸ ਦੇ ਪ੍ਰਧਾਨ ਆ, ਉਹ ਇਸ ਤਰ੍ਹਾਂ ਦੀ ਸ਼ਬਦਾਵਲੀ ਬੋਲ ਰਹੇ ਕਿ ਸਿੱਧਾ ਸਿੱਧਾ ਪਤਾ ਚੱਲਦਾ ਵੀ ਉਹ ਸ਼ਡਿਊਲ ਕਾਸਟਾਂ ਨੂੰ ਜਾਂ ਦਲਿਤਾਂ ਨੂੰ ਕਿਸ ਨਿਗਾਹ ਨਾਲ ਦੇਖਦੇ। ਕਾਂਗਰਸ ਦੀ ਇਹ ਨੀਅਤ ਕੋਈ ਨਵੀਂ ਨਹੀਂ ਆ ਵੀ ਉਹ ਸ਼ਡਿਊਲ ਕਾਸਟਾਂ ਦੇ ਪ੍ਰਤੀ ਕਿਸ ਤਰ੍ਹਾਂ ਆ, ਉਹਨਾਂ ਨੇ ਬਾਬਾ ਸਾਹਿਬ ਨਾਲ ਕਿਸ ਤਰ੍ਹਾਂ ਉਹਨਾਂ ਨੂੰ ਚੋਣਾਂ 'ਚ ਹਰਾਇਆ ਸੀ, ਇਹ ਕਾਂਗਰਸ ਦੇ ਬਾਰੇ ਸਭ ਲੋਕ ਜਾਣਦੇ ਆ। ਪਰੰਤੂ ਹੱਲੇ ਵੀ ਸੋਚ ਇਹਨਾਂ ਦੀ ਉਹੀ ਹੋਊਗੀ ਇਹ ਦੇਖ ਕੇ ਬੜੀ ਹੈਰਾਨਗੀ ਹੋਈ ਕਿ ਉਹਨਾਂ ਨੇ ਸਰਦਾਰ ਬੂਟਾ ਸਿੰਘ ਜੀ, ਜਿਹੜੇ ਸਾਬਕਾ ਗ੍ਰਹਿ ਮੰਤਰੀ ਕੇਂਦਰ 'ਚ ਰਹੇ ਆ, ਤੇ ਉਹਨਾਂ ਦੇ ਬਾਰੇ ਦੱਸਿਆ ਕਿ ਉਹਨਾਂ ਨੇ ਕਾਂਗਰਸ ਨੇ ਉਹਨਾਂ ਨੂੰ ਕਿਸ ਤਰ੍ਹਾਂ ਜਿਤਾਇਆ ਸੀ, ਕਿਸ ਤਰ੍ਹਾਂ। ਮੈਂ ਦੱਸਣਾ ਚਾਹੁੰਦਾ ਰਾਜਾ ਵੜਿੰਗ ਨੂੰ, ਸਰਦਾਰ ਬੂਟਾ ਸਿੰਘ ਜੀ ਲਾਇਲਪੁਰ ਖਾਲਸਾ ਕਾਲਜ ਜਲੰਧਰ ਦੇ ਸਟੂਡੈਂਟ ਰਹੇ, ਮੈਂ ਵੀ ਉੱਥੇ ਪੜ੍ਹਿਆ, ਤੇ ਉਹ ਸਭ ਤੋਂ ਪਹਿਲਾਂ ਅਕਾਲੀ ਦਲ ਵਿੱਚੋਂ ਐਮਪੀ ਬਣੇ ਤੇ ਕਾਂਗਰਸ ਨੇ ਬਾਅਦ ਚ ਉਹਨਾਂ ਨੂੰ ਅਕਾਲੀ ਦਲ ਤੋਂ ਕਾਂਗਰਸ ਜੁਆਇਨ ਕਰਾਈ। ਉਹ ਲੀਡਰ ਪਹਿਲਾਂ ਹੀ ਸੀ, ਉਹ ਕਹਿੰਦੇ ਉਹ ਪੱਠੇ ਪਾਉਂਦੇ ਸੀ, ਉਹ ਪੜ੍ਹੇ ਲਿਖੇ ਸੀ, ਉਹਨਾਂ ਨੇ ਡੀ ਕੀਤੀ ਸੀ, ਐਮਏ ਕੀਤੀ ਸੀ। ਉਹ ਬਹੁਤ ਪੜ੍ਹੇ ਲਿਖੇ ਨੌਜਵਾਨ ਨੂੰ ਇਸ ਤਰ੍ਹਾਂ ਦੇਖਣਾ ਇਹ ਦਲਿਤਾਂ ਦੇ ਪ੍ਰਤੀ, ਕਿਉਂਕਿ ਇਹਨਾਂ ਤੋਂ ਦਲਿਤ ਸਹਾਰੇ ਨਹੀਂ ਜਾਂਦੇ। ਇਹ ਸ਼ੁਰੂ ਤੋਂ ਕਾਂਗਰਸ ਦੀ ਸੋਚ ਰਹੀ ਆ ਵੀ ਸ਼ਡਿਊਲ ਕਾਸਟਾਂ ਨੂੰ ਨਿਮਾਣਾ ਜਿਹਾ ਵਿਚਾਰਾ ਜਿਹਾ ਪੇਸ਼ ਕਰਕੇ ਦੱਸਣਾ, ਤੇ ਇਸ ਲਈ ਉਹ ਲੀਡਰਾਂ ਨੂੰ ਲੀਡਰ ਨਹੀਂ ਸਮਝਦੇ। ਇਹਨਾਂ ਨੇ ਤਾਂ ਚਰਨਜੀਤ ਸਿੰਘ ਚੰਨੀ ਨੂੰ ਨਹੀਂ ਸਵੀਕਾਰਿਆ ਇਹਨਾਂ ਦੇ ਲੀਡਰਾਂ ਨੇ, ਉਸ ਟਾਈਮ ਤੇ ਬੜਾ ਮਜ਼ਾਕ ਉਡਾਇਆ, ਕਿਉਂਕਿ ਕਾਂਗਰਸ ਦੀ ਸੋਚ ਹਮੇਸ਼ਾ ਹੀ ਪਤੀ ਆ ਪਤਾ ਆ। ਇੱਕ ਪਾਸੇ ਨਰਿੰਦਰ ਮੋਦੀ ਦੀ ਸੋਚ ਆ, ਜਿਨ੍ਹਾਂ ਨੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ, ਬਾਬਾ ਸਾਹਿਬ ਨੂੰ ਇੰਨਾ ਮਾਨ ਸਨਮਾਨ ਦਿੱਤਾ ਕਿ ਕਾਂਗਰਸ ਨੇ ਉਹ ਜਿਹੜਾ ਮਾਨ ਸਨਮਾਨ ਦੇਣਾ ਸੀ, ਉਹ ਮਾਨਨੀय ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਉਹਨਾਂ ਪੰਜ ਤੀਰਥ ਸਥਾਪਿਤ ਕੀਤੇ। ਅੱਜ ਵੀ ਤੁਸੀਂ ਦੇਖ ਸਕਦੇ ਹੋ ਪੰਜ ਤੀਰਥਾਂ ਦਾ ਕਿੰਨਾ ਲੋਕ ਉੱਥੇ ਜਾ ਕੇ ਦੇਖਦੇ ਆ, ਨਮਨ ਕਰਦੇ ਆ। ਇਹ ਸੋਚ ਦਾ ਫਰਕ ਪੈਂਦਾ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਦਾ। ਇਸ ਇਹਨਾਂ ਦੀ ਸੋਚ ਨੰਗੀ ਹੋਈ। ਇਹ 'ਚ ਰਾਜਾ ਵੜਿੰਗ ਨੂੰ ਮਾਫੀ ਮੰਗਣੀ ਚਾਹੀਦੀ ਆ ਤੇ ਲੋਕਾਂ ਨੂੰ ਉਹਨਾਂ ਨੂੰ ਮਾਫ ਮਾਫੀ ਮੰਗ ਕੇ ਦੱਸਣਾ ਚਾਹੀਦਾ ਕਿ ਕਾਂਗਰਸ ਕਿਹੋ ਜਿਹੀ ਸੋਚ ਦੀ ਮਾਲਕ ਆ। ਇਹ ਬਹੁਤ ਮੈਂ ਇਹਦੀ ਘੋਰ ਨਿੰਦਾ ਕਰਦਾ ਤੇ ਇਹ ਸ਼ਬਦ ਜਿਹੜੇ ਉਹਨਾਂ ਦੇ ਬਹੁਤ ਗਲਤ ਆ। ਇਸ ਤਰ੍ਹਾਂ ਕਾਂਗਰਸ ਦੀ ਸੋਚ ਨੰਗੀ ਵੀ ਹੁੰਦੀ ਆ ਤੇ ਪਤਾ ਲੱਗਦਾ ਇਹ ਲੀਡਰ ਕਿਹੋ ਜਿਹੇ ਆ।